ਨੇ ਜੀ ਇਹੀ ਕੰਮ ਕੀਤਾ ਜੀ, ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਆਤਮ ਹੱਤਿਆ ਕਰ ਲਈ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ ਛੇ ਸੱਤ ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਆ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਇਹਨੇ ਹੀ ਮਾਰਿਆ ਵਾ ਉਹਨੂੰ। ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ।
ਮੈਂ ਸੁਰਿੰਦਰ ਸਿੰਘ, ਮੈਂ ਤੇ ਮੇਰੀ ਵਾਈਫ ਸੱਤ ਤਰੀਕ ਨੂੰ ਮੋਖੇ ਜਾ ਰਹੇ ਸੀ। ਗਏ ਆ ਤਾਂ ਮੈਂ ਵਾਈਫ ਨੂੰ ਕਿਹਾ, ਮੈਂ ਤੈਨੂੰ ਮੋਖੇ ਪਿੰਡ ਛੱਡ ਆਉਂਦਾ ਆਪਣੇ ਸਹੁਰੇ, ਪਰ ਉਹਨੇ ਕਿਹਾ ਮੈਂ ਆਪਣੇ ਸਾਲੇ ਨੂੰ ਫੋਨ ਕਰਤਾ ਗੱਡੀ ਵਿੱਚ ਬਹਿ ਕੇ ਮੋਖੇ ਜਾ ਕੇ ਤੇ ਉਹਨੇ ਆ ਜਾਣਾ ਲੈਣ ਮੈਨੂੰ। ਮੇਰਾ ਮੈਂ ਘਰੋਂ ਇੱਦਾਂ ਬਣਿਆ ਤਣਿਆ ਗਿਆ ਸੀ ਤੇ ਮੈਂ ਉੱਥੋਂ ਵਾਪਸ ਅਹ, ਜਦੋਂ ਦੂਜੀ ਸਾਈਡ, ਮੈਂ ਚਲੋ ਜਦੋਂ ਅੱਜ ਕਾ ਮੈਨੂੰ ਮੈਂ ਦੂਜੀ ਸਾਈਡ ਜਾ ਕੇ ਖੜੋਣਾ ਤੇ ਤੂੰ ਮੈਨੂੰ ਫੋਨ ਕਰ ਦੇ, ਪਰ ਛੇਤੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ। ਮੈਂ ਜਦੋਂ ਪਰਲੀ ਸਾਈਡ ਗਿਆ, ਉਹਨੂੰ ਫੋਨ ਕਰਤਾ ਕਿ ਮੈਂ ਮੈਂ ਅਹ, ਆਟੋ ਵਿੱਚ ਬਹਿ ਕੇ ਤੇ ਮੋਖੇ ਪਿੰਡ ਜਾ ਰਹੀ ਹਾਂ। ਤੇ ਮੈਂ ਫਿਰ ਮੈਂ ਪੁੱਛਿਆ ਵੀ ਕਿੰਨੀਆਂ ਸਵਾਰੀਆਂ ਨੇ? ਕਹਿੰਦੀ ਸਵਾਰੀਆਂ ਦੀ ਹੈ ਨੇ, ਪਿੰਡ ਮੋਖੇ ਜਾ ਰਹੀ ਹਾਂ। ਮ- ਉਹ ਪਿੰਡ ਮੋਖੇ ਨਹੀਂ ਪੁੱਜੀ। ਮੁੜ ਕੇ ਅਸੀਂ ਉਹਨੂੰ ਦੀ ਬੋਲ ਭਾ- ਭਾਲ ਕੀਤੀ, ਨਹੀਂ ਪੁੱਜੀ। ਮੈਂ ਮੋਖੇ ਵੀ ਫੋਨ ਕੀਤਾ, ਸਾਰੇ ਕੀਤਾ। ਉਹ ਬਾਅਦ ਵਿੱਚ ਮੈਟਰ ਇਹ ਆ ਕਿ ਮੇਰਾ ਤਰਨਜੀਤ ਸੰਧੂ ਹੈ ਜਿਹੜਾ, ਉਹ ਮੈਂ ਰਿਪੋਰਟ ਦਿੱਤੀ ਹੋਈ ਆ। ਤਰਨਜੀਤ ਸੰਧੂ ਦੇ ਘਰ ਵੀ ਅਸੀਂ ਗਏ ਆ ਸੱਤ ਤਰੀਕ ਨੂੰ, ਅੱਠ ਤਰੀਕ ਨੂੰ ਵੀ ਗਏ ਆ, ਪਰ ਉਹ ਉੱਥੇ ਨਹੀਂ ਮਿਲੀ। ਉਹਨਾਂ ਕਿਹਾ ਕਿ ਇੱਥੇ ਨਹੀਂ ਆਈ। ਫਿਰ ਅਸੀਂ ਮੇਰਾ ਸਾਂਢੂ ਹੈ ਜਿਹੜਾ, ਉਹਦਾ ਹੱਥ ਹੈ ਇਸੇ ਸਾਰੇ ਮੈਟਰ ਦੇ ਮਗਰ। ਅਸੀਂ ਰਿਪੋਰਟ ਵੀ ਦਿੱਤੀ ਹੋਈ ਹੈ। ਮੈਂ ਫਿਰ ਦੀਨਾ ਨਗਰ ਏ ਐਸ ਦਾ ਆਪਣਾ ਐਸ ਐਚ ਓ ਦੀਨਾ ਦੀਨਾ ਨਗਰ ਤੇ ਆਪਣਾ ਉਹ ਇੱਕ ਬਰਿਆਰਾਂ ਵਾਲਾ ਮੁਨਸ਼ੀ ਇੰਚਾਰਜ, ਇਹਨਾਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹ ਮੇਰੇ ਕੈ ਮੈਂ- ਦੀ ਮੈਂ ਕੇਸ ਦੀ ਬਰੀਕੀ ਨਾਲ ਛਾਣਬੀਣ ਕੀਤੀ ਜਾਏ। ਇਹਨਾਂ ਤੋਂ ਦੁਖੀ ਹੋ ਕੇ ਮੈਂ ਸਰਵਾਸ ਖਾਦੀ ਹੋਈ ਹੈ।
ਤੇ ਦੀਦੀ ਹੀ ਮੇਰੇ, ਭੈਣ ਹੀ ਮੇਰੀ, ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈ ਆਈ ਸਭ ਤੋਂ ਛੋਟੇ ਸੀ ਤੇ ਜੀ। ਸਾਨੂੰ ਡੇਢ ਦੋ ਮਹੀਨੇ ਤੋਂ ਧਮਕੀਆਂ ਦੇ ਰਿਹਾ ਕਿ ਮੈਂ ਉਹਨੂੰ ਛੱਡਣਾ ਨਹੀਂ, ਮੈਂ ਮਾਰ ਦੇਣਾ ਉਹਨੂੰ। ਇਹਨੇ ਜੀ ਇਹੀ ਕੰਮ ਕੀਤਾ ਜੀ, ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਆਤਮ ਹੱਤਿਆ ਕਰ ਲਈ ਜੀ। ਇਹ ਬਹੁਤ ਹੀ ਗੰਦਾ ਬੰਦਾ ਜੇ, ਕਮੀਨਾ ਵਾ ਇਹ। ਇਹਨੇ ਮੇਰੀ ਭੈਣ ਦੀ ਛੇ ਸੱਤ ਮਹੀਨੇ ਹੋ ਗਏ, ਪਹਿਲੀ ਭੈਣ ਵੀ, ਸਾਨੂੰ ਇਹ ਵੀ ਸ਼ੱਕ ਆ ਕਿ ਇਹਨੇ ਪਹਿਲੀ ਭੈਣ ਦਾ ਵੀ ਇਹਨੇ ਇਹਨੇ ਹੀ ਮਾਰਿਆ ਵਾ ਉਹਨੂੰ। ਪੰਜਾਬ ਪੁਲਿਸ ਜੀ ਆ ਜੀ, ਇਹਦਾ ਹੀ ਮਾਣ ਕਰਦਾ ਵਾ ਕਿ ਮੈਨੂੰ ਇਹਨਾਂ ਕੁਛ ਨਹੀਂ ਕਰਨਾ, ਮੈਂ ਪੁਲਿਸ ਵਿੱਚ ਆ, ਮੇਰਾ ਕੁਛ ਨਹੀਂ ਵਿਗਾੜ ਸਕਦੇ। ਜੀ ਇੱਕ ਬੇਟਾ ਸੀਗਾ ਨੌਂ ਸਾਲ ਦਾ ਜੀ। ਸਾਡੀ ਭੈਣ ਜੀ ਸੱਤ ਤਰੀਕ ਤੋਂ ਗਾਇਬ ਸੀਗੀ। ਅਸੀਂ ਬੜੀ ਭਾਲ ਕੀਤੀ ਜੀ ਇਹਦੇ ਕੋਲ। ਜਦੋਂ ਮੇਰੇ ਭਾਜੀ ਗਏ ਇਹਦੇ ਘਰੇ, ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਜੋ ਵੀ ਇਹਨਾਂ ਨੇ ਇਹਨਾਂ ਨੇ ਹੀ ਕੀਤਾ ਵਾ ਜੀ, ਉਹਨੂੰ ਇੱਥੋਂ ਚੱਕਿਆ, ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ, ਮਰ ਮਰਨ ਮ- ਜਿਹੜਾ ਕਿ ਮੈਨੂੰ ਮਾਰਦਾ ਕੁੱਟਦਾ ਵਾ। ਮੰਗ ਇਹ ਕਰਦੇ ਆ ਕਿ ਉਹਨਾਂ ਜਿ- ਜਿਨ੍ਹਾਂ ਜਿਹੜੇ ਜਿਹੜੇ ਦੋਸ਼ੀ ਆ, ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਦੋ ਦੋ ਕਤਲ ਕੀਤੇ ਆ।
ਹਾਂਜੀ, ਦੋ ਕਤਲ ਕੀਤੇ। ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ, ਇਹਦਾ ਵੀ ਇਹਨੇ ਹੀ ਕਤਲ ਆ। ਇਹ ਤੇ ਇਹ ਤੇ ਇਹ ਤੇ ਕਾਰਵਾਈ ਕੀਤੀ ਜਾਏ ਜੀ ਦੋਵਾਂ ਕਤਲਾਂ ਦੀ।
ਘਟਨਾ ਹੋਈ ਹੈ, ਇਹਨੇ ਬਹੁਤ ਮਾੜਾ ਕੀਤਾ, ਜੋ ਜੋ ਕੁਝ ਵੀ ਕੀਤਾ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਉਹਨੇ ਦੋਵੇਂ ਘਰ ਉਜਾੜ ਤੇ ਸਮਝੋ, ਤਿੰਨ ਹੀ ਉਜਾੜ ਤੇ।
ਹਾਂਜੀ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ ਸਨ of Shingara Singh. ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ ਸੱਤ ਤਰੀਕ ਨੂੰ ਭਜਾ ਕੇ ਲੈ ਗਿਆ ਜੀ। ਜੀ ਹਾਂਜੀ, ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ। ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਆ, ਉਹ- ਉਹਦੇ ਨਾਂ ਤੇ ਦਰਜ ਕਰਵਾਈ ਹੈ। ਨਾਲ ਉਹਦਾ ਮੈਡੀਕਲ ਕਰਵਾਇਆ, ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ। ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ, ਦੀਨਾ ਨਗਰ ਥਾਣੇ 'ਚ। ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ ਨਹੀਂ, ਜੀਆਰਪੀ 'ਚ ਹੈ ਜੀ, ਜੀਆਰਪੀ 'ਚ ਨਾ ਪੁਲਿਸ ਜੀਆਰਪੀ 'ਚ। ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ ਨੌਂ ਸਾਲ ਦਾ। ਹਾਂਜੀ।
ਹਮ, ਗੱਲਬਾਤ ਇਹ ਹੋਈ ਆ ਵੀ ਤੇਰਾਂ ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਚ- ਅਚਨਚੇਤ ਵਾਪਰੀ ਹੈ, ਜਿਸ ਤੋਂ ਇਹਨਾਂ ਨੇ ਜਿਹੜੀ ਆ ਦਵਾਈ ਲੈ ਕੇ ਜ਼ਹਿਰੀਲੀ ਕੋਈ ਤੇ ਉਹ ਖਾ ਲਈ ਆ। ਤੇ ਇਹਨਾਂ ਦੇ ਬ- ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਆ ਉੱਥੇ ਝੰਗੀ ਮੋੜ ਤੇ ਦੀਨਾ ਨਗਰ ਖਾਧੀ ਆ ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ, ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ ਛੇ ਕੁ ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ। ਹਾਂਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਹੋ ਗਈ ਆ ਮੁਕੱਦਮਾ, ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ।